ਇਹ ਪਲਾਂਟ ਅੱਜ ਚਾਲੂ ਹੋਇਆ ਜੀ। ਜੱਗੂ ਬਾਈ ਹੈ ਕਾਨਗੜ੍ਹ ਤੇ ਸ਼ੇਰੂ ਜੀ, ਅਮਨ ਜੀ, ਇਹ ਦੇਖੋ ਇਹ ਆ ਰਹੇ ਨੇ ਜੱਗੂ ਬਾਈ। ਅੱਜ ਓਪਨਿੰਗ ਹੈ ਤੇ ਇੱਥੇ ਇਸੇ ਖੁਸ਼ੀ ਦੇ ਵਿੱਚ ਅੱਜ ਨਗਰ ਕੀਰਤਨ ਇੱਥੇ ਆ ਰਿਹਾ ਹੈ। ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ਼ ਬਹਾਦਰ ਜੀ ਨੂੰ ਸਮਰਪਿਤ। ਇਹ ਬਾਈਆਂ ਦਾ ਪਲਾਂਟ ਆ ਜਿਹੜਾ ਹਰ ਇੱਕ ਤਰ੍ਹਾਂ ਦਾ ਫੀਡ, ਆਟਾ ਕਿਹਾ ਜਾਂ ਮਰਜ਼ੀ, ਕੋਈ ਤੇਲ ਕਢਾਉਣਾ, ਕੋਈ ਸੂਰਜਮੁਖੀ ਦਾ, ਸਰ੍ਹੋਂ ਦਾ, ਜੋ ਮਰਜ਼ੀ ਤੁਸੀਂ ਇੱਥੋਂ ਕਰਵਾ ਸਕਦੇ ਹੋ। ਇਹ ਦੇਖੋ ਗੁਰੂਆਂ ਦੀ ਬੱਲੇ ਬੱਲੇ। ਥੋੜ੍ਹੇ ਟਾਈਮ 'ਚ ਇੱਥੇ ਨਗਰ ਕੀਰਤਨ ਪਹੁੰਚ ਜਾਣਾ, ਘਨੌਰ, ਟੱਲ ਘਨੌਰ ਤੋਂ ਤਲਵੰਡੀ ਨੂੰ ਜਾਣਗੇ।
ਹਾਂਜੀ, ਇਹ ਆਪਣੀ ਰੂਲਰ ਰੋਲ।
ਵਾਹਿਗੁਰੂ ਵਾਹਿਗੁਰੂ ਸਤਨਾਮ। ਇਹ ਮੁੱਖ ਸੇਵਾਦਾਰ ਨੇ ਜੀ ਅੱਜ। ਇਹ ਦੇਖੋ ਪਕੌੜੇ ਬਣ ਰਹੇ ਨੇ ਸਾਡੇ। ਹੈਂ ਬਾਈ ਦੀ ਵੀ ਬਣਾ ਦਨੇ ਆ। ਇਹ ਬਹੁਤ ਆ ਦੇਖੋ ਕਿੰਨੀ ਸੇਵਾ ਕਰ ਰਹੇ ਨੇ। ਇਹ ਨਗਰ ਕੀਰਤਨ ਆ ਰਿਹਾ ਜੀ ਅੱਜ ਸਾਡੇ ਸ੍ਰੀ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦੇ ਨੌਵੇਂ ਪਾਤਸ਼ਾਹ ਜੀ ਦਾ ਤਲਵੰਡੀ ਨੂੰ ਜਾ ਰਿਹਾ ਟੱਲ ਘਨੌਰ ਤੋਂ ਚੱਲ ਕੇ। ਆਹ ਦੇਖ ਲਓ, ਇਹ ਸੰਗਤ ਸੇਵਾ ਕਰ ਰਹੀ ਆ। ਹੂੰ ਇੰਨੇ ਸੇਵਾਦਾਰ ਨੇ ਇਹ ਸੱਜਣ। ਹੈਂ ਆਹ ਵੀ ਸੇਵਾਦਾਰ ਨੇ ਵਿਚਾਰੇ। ਦੇਖੋ ਲਓ ਸਰ, ਇਹ ਦੇਖੋ। ਹਾਂ, ਬਾਬੇ ਦੀ ਬੱਲੇ ਬੱਲੇ ਆ।